ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. Punjab ਵਿੱਚ ਲੂ ਦੇ ਰੈੱਡ ਅਲਰਟ ਦੇ ਚਲਦਿਆਂ ਪੰਜਾਬ ਵਿੱਚ ਬਿਜਲੀ ਦੀ ਮੰਗ ਨੇ ਵੀ ਰਫ਼ਤਾਰ ਫੜ ਲਈ ਹੈ। ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ 16,000 ਮੈਗਾਵਾਟ ਦੇ ਕਰੀਬ ਕਰੀਬ ਛੂਹ ਗਿਆ ਸੀ ਅੰਕੜਾ ਕੱਲ੍ਹ ਬਾਅਦ ਦੁਪਹਿਰ ਤੱਕ। ਅੱਜ ਵੀ ਜੇ ਗੱਲ ਕੀਤੀ ਜਾਵੇ ਤਾਂ 11 ਵਜੇ ਦੇ ਕਰੀਬ ਇਹ ਅੰਕੜਾ 15,500 ਦੇ ਕਰੀਬ ਮੈਗਾਵਾਟ ਚੱਲ ਰਿਹਾ। ਔਰ ਵੱਡੀ ਖਬਰ ਇੱਕ ਚਿੰਤਾ ਦੀ ਸਾਹਮਣੇ ਆ ਰਹੀ ਹੈ ਕਿ Talwandi Sabo ਦਾ ਥਰਮਲ ਪਲਾਂਟ ਹੈਗਾ, ਉਹ ਇੱਕ Unit ਉਹਦਾ 660 ਮੈਗਾਵਾਟ ਦਾ ਬੰਦ ਹੋ ਗਿਆ ਹੈ। 660 ਮੈਗਾਵਾਟ ਦੀ ਕਮੀ ਜਿਹੜੀ ਹੈ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ ਝੇਲਣੀ ਪੈ ਰਹੀ ਹੈ, ਜਿਸ ਦੇ ਚਲਦਿਆਂ ਕੇਂਦਰੀ ਪੂਲ ਤੋਂ ਜਿਹੜੀ ਮੰਗ ਹੈ ਉਹ 10,000 ਮੈਗਾਵਾਟ ਦੇ ਨਜ਼ਦੀਕ ਪੁੱਜ ਚੁੱਕੀ ਹੈ। ਔਰ ਜਦ ਕਿ ਪੰਜਾਬ ਦੇ ਆਪਣੇ ਸਰੋਤਾਂ ਤੋਂ ਜਿਹੜੀ ਪੈਦਾਵਾਰ ਹੈ ਉਹ 5,500, 6,000 ਦੇ ਕਰੀਬ ਜਿਹੜੀ ਚੱਲ ਰਹੀ ਹੈ, ਜਿਸ ਦੇ ਚਲਦਿਆਂ ਇਹ ਪੂਰਤੀ ਜਿਹੜੀ ਕੀਤੀ ਜਾ ਰਹੀ ਹੈ। ਹਾਲਾਂਕਿ ਝੋਨੇ ਦੀ ਜਿਹੜੀ ਲੁਆਈ ਹੈ ਉਹ ਹਜੇ ਪਛੜ ਰਹੀ ਹੈ। ਹਜੇ ਤੱਕ ਜਿਹੜੇ ਪੰਜਾਬ ਦੇ ਵੱਖ-ਵੱਖ ਜੋ ਡਾਟੇ ਸਾਨੂੰ ਮਿਲੇ ਹਨ, ਉਹਦੇ ਅਨੁਸਾਰ 2% ਦੇ ਕਰੀਬ ਜਿਹੜੀ ਝੋਨੇ ਦੀ ਜਿਹੜੀ ਲੁਆਈ ਹੈ ਉਹ ਹੋ ਚੁੱਕੀ ਹੈ। ਹਾਲੇ ਤੱਕ ਲੇਬਰ ਦਾ ਨਹੀਂ ਮਿਲ ਰਹੀ, ਲੇਬਰ ਰੇਟ ਤੈਅ ਨਹੀਂ ਹੋ ਰਹੇ ਔਰ ਉੱਤਰ ਪ੍ਰਦੇਸ਼ ਅਤੇ ਬਿਹਾਰ ਤੋਂ ਲੇਬਰ ਅਜੇ ਪੁੱਜਣੀ ਸ਼ੁਰੂ ਹੋ ਰਹੀ ਹੈ। ਜਦੋਂ ਲੇਬਰ ਆਏਗੀ, ਉਸ ਤੋਂ ਬਾਅਦ ਝੋਨੇ ਦੀ ਜਿਹੜੀ ਲੁਆਈ ਹੈ ਉਹ ਵੀ ਰਫਤਾਰ ਫੜੇਗੀ ਅਤੇ ਬਿਜਲੀ ਦੀ ਮੰਗ ਜਿਹੜੀ ਹੈ ਤਕਰੀਬਨ ਤਕਰੀਬਨ 2000 ਮੈਗਾਵਾਟ ਦੇ ਕਰੀਬ ਵਧਣ ਦਾ ਖਦਸ਼ਾ ਜਿਹੜਾ ਹੈਗਾ ਮਾਹਰ ਜਤਾ ਰਹੇ ਹਨ। All India Power Engineers Federation ਵੱਲੋਂ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਚਿੱਠੀ ਵੀ ਲਿਖੀ ਗਈ ਸੀ, ਜਿਸ ਵਿੱਚ ਇਹ ਕਿਹਾ ਗਿਆ ਸੀਗਾ ਕਿ ਵੱਧਦੀ ਮੰਗ ਦੇ ਚਲਦਿਆਂ ਗ੍ਰਿਡਾਂ ਨੂੰ ਬਚਾਉਣ ਵਾਸਤੇ ਜਿਹੜੀ ਰੈਸਟ੍ਰਿਕਸ਼ਨਸ ਨੇ ਉਹ ਲਈਆਂ ਜਾਣ। ਹਾਲਾਂਕਿ ਪੰਜਾਬ ਸਰਕਾਰ ਆਪਣੇ ਲੈਵਲ ਤੇ ਇਹ ਜ਼ਰੂਰ ਵਿਚਾਰ ਕਰ ਰਹੀ ਹੈ, ਪਰ ਮੁੱਖ ਮੰਤਰੀ ਨੇ ਜਦੋਂ ਪੱਤਰਕਾਰਾਂ ਨੇ ਮੁੱਖ ਮੰਤਰੀ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਬਿਜਲੀ ਦੀ ਕੋਈ ਕਮੀ ਨਹੀਂ ਹੈਗੀ ਔਰ ਦਫ਼ਤਰਾਂ ਦੇ ਹਜੇ ਸਮੇਂ ਬਦਲਾਉਣ ਦੀ ਕੋਈ ਤਜਵੀਜ਼ ਨਹੀਂ ਹੈਗੀ, ਪਰ ਸਾਨੂੰ ਸੂਤਰ ਇਹ ਦੱਸ ਰਹੇ ਹਨ ਕਿ ਸਕੱਤਰੇਤ ਲੈਵਲ ਤੱਕ ਇਹ ਜਿਹੜੀ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਔਰ ਦਫ਼ਤਰਾਂ ਦੇ ਸਮੇਂ ਵੀ ਬਦਲੇ ਜਾ ਸਕਦੇ ਨੇ ਤੇ ਪੰਜਾਬ ਵਿੱਚ ਸਨਅਤਾਂ ਉੱਤੇ ਜਿਹੜੀ ਬਿਜਲੀ ਦੀ ਸਪਲਾਈ ਹੈ ਉਸ ਤੇ ਕਟੌਤੀ ਵੀ ਲੱਗ ਸਕਦੀ ਹੈ। ਔਰ ਇਹ ਵੇਖਣ ਵਾਲੀ ਗੱਲ ਹੈ ਕਿ 10 ਦਿਨਾਂ ਬਾਅਦ ਪੰਜਾਬ ਵਿੱਚ ਸਕੂਲ ਵੀ ਖੁੱਲ੍ਹਣ ਵਾਲੇ ਹਨ, ਜਿਸ ਦੇ ਚਲਦਿਆਂ ਮੰਗ ਵਿੱਚ ਹੋਰ ਇਜ਼ਾਫਾ ਹੋ ਜਾਏਗਾ, ਕਿਉਂਕਿ ਹਾਲੇ ਤੱਕ ਮੌਸਮ ਵਿਗਿਆਨੀ ਕਹਿੰਦੇ ਹਨ ਅਜੇ ਤੱਕ ਕੋਈ ਵੀ ਮੌਨਸੂਨ ਦੇ ਜਿਹੜੇ ਅਸਾਰ ਨੇ ਬਹੁਤੇ ਨਜ਼ਰ ਨਹੀਂ ਆ ਰਹੇ। ਹਾਂ, ਹਾਲਾਂ ਮਾੜੇ ਮੋਟੇ ਛਿੱਟੇ ਜ਼ਰੂਰ ਪੈ ਸਕਦੇ ਹਨ ਜੋ ਗਰਜ ਦੇ ਨਾਲ ਛਿੱਟੇ ਪੈਣਗੇ, ਪਰ ਉਹਦੇ ਨਾਲ ਮਾਮੂਲੀ ਜਿਹਾ ਤਾਪਮਾਨ ਥੱਲੇ ਆਏਗਾ, ਪਰ ਹੁਮਸ ਵਿੱਚ ਹੋਰ ਵਾਧਾ ਹੋਣ ਦੇ ਅਸਾਰ, ਜਿਹਦੇ ਚਲਦਿਆਂ ਬਿਜਲੀ ਦੀ ਮੰਗ ਵਿੱਚ ਕਮੀ ਆਉਣ ਦੀ ਕੋਈ ਅਸਾਰ ਨਜ਼ਰ ਨਹੀਂ ਆ ਰਹੇ। ਪੰਜਾਬ ਵਿੱਚ ਬਿਜਲੀ ਦੀ ਮੰਗ ਦੇ ਵਧਣ ਦੇ ਨਾਲ ਜਿਹੜਾ ਸੰਕਟ ਹੈ ਉਹ ਹੋਰ ਵੀ ਡੂੰਘਾ ਹੋ ਰਿਹਾ, ਕਿਉਂਕਿ ਪੰਜਾਬ ਸਰਕਾਰ ਕੋਲ ਸਿਰਫ ਮਹਿਜ਼ 16,000 ਮੈਗਾਵਾਟ ਦੀ ਬਿਜਲੀ ਦੀ ਪੂਰਤੀ ਦੀ ਸਪਲਾਈ ਕਰਨ ਦਾ ਆਪਣੇ ਸਰੋਤਾਂ ਅਨੁਸਾਰ ਜਾਂ ਕੇਂਦਰੀ ਪੂਲ ਤੋਂ ਲੈਂਦੇ ਹਨ, ਉਹੀ ਹੈਗਾ। ਪਰ ਉਸ ਤੋਂ ਬਾਅਦ ਜੇ ਮੰਗ ਵੱਧਦੀ ਹੈ ਤਾਂ ਪੰਜਾਬ ਵਿੱਚ ਲੰਬੇ ਲੰਬੇ ਪਾਵਰ ਕੱਟ ਵੀ ਲੱਗ ਸਕਦੇ ਹਨ ਔਰ ਇਹ ਪਾਵਰ ਕੱਟ ਸਭ ਤੋਂ ਪਹਿਲਾਂ ਇੰਡਸਟਰੀ ਉੱਤੇ ਲੱਗਣਗੇ, ਉਸ ਤੋਂ ਬਾਅਦ ਜ਼ਰੂਰਤ ਪੈਣ ਤੇ ਘਰੇਲੂ ਜਿਹੜੇ ਹੈਗੇ ਨੇ ਖਪਤਕਾਰਾਂ ਉੱਤੇ, ਉਹਨਾਂ ਉੱਤੇ ਵੀ ਲਗਾਏ ਜਾ ਸਕਦੇ ਹਨ। ਔਰ ਬਾਜ਼ਾਰਾਂ ਦੇ ਔਰ ਮਾਲਸ ਦੇ, ਵੱਡੇ ਵੱਡੇ ਮਾਲ ਜਿੱਥੇ ਬਿਜਲੀ ਦੀ ਖਪਤ ਬਹੁਤ ਹੁੰਦੀ ਹੈ, ਉਹਦਾ ਵੀ ਸਮਾਂ ਘਟਾਉਣ ਦੇ ਲਈ ਜਿਹੜੀ ਪਾਵਰ ਇੰਜੀਨੀਅਰ ਫੈਡਰੇਸ਼ਨ ਵੱਲੋਂ ਇਹ ਮੰਗ ਕੀਤੀ ਗਈ। ਸ਼ੈਲੇਂਦਰ ਦੂਬੇ ਜਿਹਨਾਂ ਦੇ ਚੇਅਰਮੈਨ ਹੈਗੇ, ਉਹਨਾਂ ਨੇ ਚਿੱਠੀ ਲਿਖੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਔਰ ਵੇਖਣਾ ਹੋਏਗਾ ਸਕੱਤਰੇਤ ਪੱਧਰ ਤੇ ਕਿਸ ਤਰੀਕੇ ਡਿਸੀਜਨ ਲਿਆ ਜਾਂਦਾ ਹੈ। ਹਾਲਾਂਕਿ ਮੰਗ ਜਿਹੜੀ ਹੈ 16,000 ਮੈਗਾਵਾਟ ਹੋ ਚੁੱਕੀ ਹੈ ਔਰ Talwandi Sabo ਥਰਮਲ ਪਲਾਂਟ ਦਾ ਇੱਕ Unit 660 ਮੈਗਾਵਾਟ ਦਾ ਅੱਜ ਬੀਤੀ ਰਾਤ ਬੰਦ ਹੋ ਗਿਆ ਔਰ ਅਜੇ ਤੱਕ 11 ਵਜੇ ਤੱਕ ਉਹ ਮੁੜ ਕੇ ਚੱਲਿਆ ਨਹੀਂ ਸੀਗਾ। ਪਰ ਕਦੋਂ ਇਹ ਚੱਲਦਾ ਹੈ ਵੇਖਣ ਵਾਲੀ ਗੱਲ ਹੈ, ਕਿਉਂਕਿ ਬੋਇਲਰ ਉਹਦਾ ਗਰਮ ਹੋ ਗਿਆ ਸੀ, ਬੋਇਲਰ ਲੀਕੇਜ ਦੀ ਜਿਹੜੀ ਕੰਪਲੇਂਟ ਜਿਹੜੀ ਹੈ ਉਸ Unit ਤੋਂ ਆ ਰਹੀ ਸੀ। ਹੁਣ ਵੇਖਣਾ ਹੋਏਗਾ ਕਿ ਪੰਜਾਬ ਸਰਕਾਰ ਬਿਜਲੀ ਦੀ ਪੂਰਤੀ ਲਈ ਕੀ ਯਤਨ ਕਰਦੀ ਹੈ ਔਰ ਕਿਸ ਤਰੀਕੇ ਦੇ ਜਿਹੜੇ ਰੈਸਟ੍ਰਿਕਸ਼ਨਸ ਨੇ ਜਾਂ ਪਾਵਰ ਕੱਟ ਲਗਾਉਂਦੀ ਹੈ ਜਾਂ ਇੰਡਸਟਰੀ ਦੇ ਲਾਉਂਦੀ ਹੈ ਜਾਂ ਘਰੇਲੂ ਖਪਤਕਾਰਾਂ ਦੇ ਲਾਉਂਦੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਹਾਲੇ ਤੱਕ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।